ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਆਕਲੀਆ। ਇਹ ਬਠਿੰਡਾ ਡਿਸਟ੍ਰਿਕਟ ਦਾ ਪਿੰਡ ਹੈ ਤੇ ਜਦੋਂ ਵਾਇਆ ਜੈਤੋ ਤੋਂ ਤੁਸੀਂ ਗੋਨਿਆਣਾ ਬਠਿੰਡਾ ਨੂੰ ਜਾਂਦੇ ਹੋ, ਉਸ ਰੋਡ ਤੇ ਇਹ ਪਿੰਡ ਰਹਿ ਜਾਂਦਾ, ਗੋਨਿਆਣਾ ਦੇ ਬਿਲਕੁਲ ਨਾਲ ਹੈ। ਇਸ ਪਿੰਡ ਦੇ ਵਿੱਚੋਂ ਆਪਾਂ ਇੱਕ ਅੱਜ ਗਾਂ ਦੀ ਵੀਡੀਓ ਫਿਲਮਾ ਰਹੇ ਹਾਂ। ਦੋ ਸੂ ਦੋ ਸੂਏ ਸੂਏ ਸੂਈ ਹੋਈ ਗਾਂ ਹੈ, ਤੀਜੇ ਸੂਏ ਲਈ ਇਹ ਗੱਭਣ ਹੈ। ਦਸ ਕੁ ਦਿਨ ਇਹਦੇ ਹਜੇ ਪੈਂਡਿੰਗ ਹੈ ਤੇ ਸੀਮਨ ਦੀ, ਦੁੱਧ ਦੀ ਸਾਰੀ ਡਿਟੇਲ ਲੈ ਕੇ ਤੁਹਾਨੂੰ ਬਾਈ ਤੋਂ ਦੱਸਾਂਗੇ। ਪਹਿਲਾਂ ਸਾਰੀਆਂ ਸਾਈਡਾਂ ਤੋਂ ਤੁਹਾਨੂੰ ਗਾਂ ਦਿਖਾਉਂਦੇ ਹਾਂ। ਅਡਰ ਕੁਆਲਿਟੀ ਦੀ ਬਹੁਤ ਸੋਹਣੀ ਗਾਂ ਹੈ, ਮਸ਼ੀਨ ਵਾਲਾ ਥਣ ਲੱਗਿਆ ਹੋਇਆ, ਛੋਟਾ ਥਣ ਹੈ, ਫਿਕਸ ਅਡਰ ਦੀ ਇਹ ਮਾਲਕਣ ਹੈ ਤੇ ਥੋੜੀ ਜਿਹੀ ਫਿੱਕੀ ਰਹੀ ਹੋਈ ਹੈ। ਵੈਸੇ ਦੁੱਧ ਦੀ ਵਧੀਆ ਕੁਆਲਿਟੀ ਬਾਈ ਨੇ ਦੱਸਿਆ ਵੀ ਵਧੀਆ ਇਹਨੇ ਦੁੱਧ ਕੱਢਿਆ ਤੇ ਆਪਾਂ ਮਾਲਕ ਨਾਲ ਵੀ ਗੱਲ ਕਰਾਵਾਂਗੇ। ਪਹਿਲਾਂ ਗਾਂ ਦੇਖੋ, ਪਿਓਰ ਐਚ ਐਫ ਦੀ, ਵਧੀਆ ਬਰੀਡ ਦੀ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਇਹ ਘਰ ਦੀ ਵੈੜ ਹੈ ਬਾਈ ਤੁਹਾਡੇ?
ਹਾਂਜੀ, ਆਪਣੇ ਘਰ ਦੀ ਵੈੜ ਆ ਬਾਈ ਜੀ।
ਅੱਛਾ, ਤੇ ਪਿਛਲੇ ਸੂਏ ਕੀ ਮਿਲਕ ਦਾ ਰਿਕਾਰਡ ਰਿਹਾ ਇਹਦਾ?
ਇਹਨੇ ਚੌਵੀ ਲੀਟਰ ਦਾ ਕਰ ਰਿਹਾ ਬਾਈ ਜੀ।
ਚੌਵੀ ਲੀਟਰ ਇਹਦਾ ਮਿਲਕ ਦਾ ਰਿਕਾਰਡ ਰਿਹਾ। ਤੇ
ਤੇ ਰਮਾਡਾ ਦਾ ਨਾਨ ਸੈਕਸਡ ਸੀਮਨ ਲੱਗਿਆ ਹੋਇਆ ਇਹਨਾਂ ਦਾ ਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਇਹਦੇ ਹਜੇ ਬਾਕੀ ਰਹਿੰਦੇ?
ਇਹ ਦਸ ਦਿਨ ਰਹਿੰਦੇ ਆ ਜੀ।
ਦਸ ਦਿਨ ਬਾਕੀ ਰਹਿੰਦੇ। ਤੇ ਲੇਵਾ ਵਧੀਆ ਬਣਾਉਂਦੀ ਹੈ? ਬਹੁਤ ਸੋਹਣਾ ਬਣਾਉਂਦੀ।
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਜੀ। ਤੇ ਡਿਮਾਂਡ ਬਾਈ ਜੀ ਕੀ ਕਰਦੇ ਹੋ ਇਹਦੀ?
ਆਪਣੇ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਅੱਸੀ ਹਜ਼ਾਰ ਰੁਪਿਆ ਡਿਮਾਂਡ ਕਰਦੇ ਨੇ ਤੇ ਇਹਦੇ ਚੋਂ ਮਾਣ ਤਾਣ ਹੋ ਜਾਊਗਾ ਜੀ?
ਹਾਂਜੀ, ਹੋ ਜੂ ਬਾਈ ਜੀ।
ਮਾਣ ਤਾਣ ਹੋ ਜਾਊਗਾ ਜੀ। ਤੇ ਗਾਂ ਬਹੁਤ ਸੋਹਣੀ ਆ, ਪਿਓਰ ਐਚ ਐਫ ਦੀ, ਅਰਮਾਡਾ ਦਾ ਸੀਮਨ ਲੱਗਿਆ, ਚੌਵੀ ਕੁ ਲੀਟਰ ਦੇ ਇਹਨੇ ਮਿਲਕ ਦਿੱਤਾ ਹੋਇਆ। ਤੇ ਤੋਰ ਕੇ ਦਿਖਾਇਓ ਬਾਈ ਜੀ, ਤੁਸੀਂ ਤੋਰ ਦੇਖਿਓ। ਥੋੜੀ ਜਿਹੀ ਗਾਂ ਫਿੱਕੀ ਜ਼ਰੂਰ ਹੈ ਪਰ ਚੰਗੇ ਮਿਲਕ ਦੀ ਮਾਲਕਣ ਹੈ। ਅਡਰ ਕੁਆਲਿਟੀ ਬਹੁਤ ਸੋਹਣੀ ਹੈ, ਬਿਲਕੁਲ ਲਾਲ ਅਡਰ। ਤੇ ਹਜੇ ਇਹਨੇ ਅਡਰ ਦਸ ਤਰੀਕ ਤੱਕ, ਦਸ ਦਿਨ ਇਹਦੇ ਅਜੇ ਪੈਂਡਿੰਗ ਹੈ, ਪੂਰੇ ਹੋਣ ਚ ਪਏ ਆ, ਕੁਝ ਦਿਨ ਉੱਤੇ ਵੀ ਲੈ ਸਕਦੇ ਆ। ਤੇ ਅਡਰ ਕੁਆਲਿਟੀ ਇਹਨੇ ਹੋਰ ਵੀ ਬਹੁਤ ਸੋਹਣੀ ਬਣਾਉਣੀ ਹੈ। ਤੇ ਲੈ ਚੱਲ ਬਾਈ, ਥੋੜੀ ਲੰਮੀ ਤੋਰ ਦਿਓ। ਤੋਰਾ ਤੂਰਾ ਬਹੁਤ ਸੋਹਣਾ, ਕੋਈ ਐ ਨਹੀਂ ਕਿ ਗਾਂ ਦੇ ਹੱਡ ਹੁੱਡ ਜੇ ਖੜਕਦੇ ਆ। ਪਿੱਠ ਪੁੜੇ ਦੀ ਬਹੁਤ ਸਾਫ ਸੁਥਰੀ ਚੌੜੀ ਉੱਪਰੋਂ ਤੇ ਸੀਮਨ ਵੀ ਬਹੁਤ ਵਧੀਆ, ਇਹਦੇ ਕੁਆਲਿਟੀ ਦਾ ਸੀਮਨ ਲੱਗਿਆ, ਅਰਮਾਡਾ ਦਾ ਨਾਨ ਸੈਕਸਡ ਸੀਮਨ ਲੱਗਿਆ ਹੋਇਆ। ਤੇ ਇੱਕ ਵਾਰੀ ਬਾਈ ਜੀ ਆਪਣਾ ਨੰਬਰ ਬੋਲੋ।
ਅਠਾਸੀ ਸੱਤ ਸੌ ਪੱਚੀ ਬਹੱਤਰ ਇੱਕ ਸੌ ਇਕਿਆਸੀ ਜੀ।
ਅਠਾਸੀ ਸੱਤ ਸੌ ਪੱਚੀ ਬਹੱਤਰ ਇੱਕ ਸੌ ਇਕਿਆਸੀ। ਵੈਸੇ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਬਹੁਤ ਸੋਹਣੀ ਵੈੜ, ਜਿਹਨੂੰ ਚੰਗੀ ਲੱਗੇ ਤਾਂ ਬਾਈ ਦੇ ਨਾਲ ਕੰਟੈਕਟ ਕਰ ਲਿਓ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਨੰਬਰ ਚੁਰਾਨਵੇਂ ਛੇ ਅਠੱਤੀ ਬੱਤੀ ਜ਼ੀਰੋ ਤੇਰਾਂ, ਤਿਰਾਸੀ ਛੇ ਸੌ ਛੇ ਅਠੱਤਰ ਇੱਕ ਸਤੱਤਰ। ਵੀਡੀਓ ਦੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।